ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਵਿਜ਼ਿਟ ਆਪਣੀ ਹੈਗੀ ਆ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਬਾਈ ਹਰਵੇਲ ਦੇ ਫਾਰਮ ਤੇ ਪਹੁੰਚੇ ਆ ਤੇ ਐਨੀਮਲ ਜਿਹੜੇ ਦੋਸਤੋ ਤੁਹਾਨੂੰ ਅੱਜ ਆਪਾਂ ਪੰਜ ਨਗ ਦਿਖਾਉਣੇ ਆ, ਤੇ ਜਿਨ੍ਹਾਂ ਦੇ ਵਿੱਚ ਦੋ ਵਹਿੜਾਂ ਸੂਈਆਂ ਸਵਾਈਆਂ ਨੇ ਤੇ ਦੋ ਮੱਝਾਂ ਸੂਈਆਂ ਨੇ ਤੇ ਇੱਕ ਮੱਝ ਜਿਹੜੀ ਆ ਢੁੱਕੀ ਆ। ਠੀਕ ਹੈ ਜੀ, ਪ੍ਰੋਪਰ ਇਨਫੋਰਮੇਸ਼ਨ ਆਪਾਂ ਬਾਈ ਹਰਵੇਲ ਤੋਂ ਲੈ ਕੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਠੀਕ ਹੈ ਜੀ, ਐਨੀਮਲ ਜਿਹੜੇ ਹੈਗੇ ਆ ਸਾਰੇ ਸੂਏ ਸਵਾਏ ਆ ਲਗਭਗ, ਤੇ ਚੰਗੀ ਕੁਆਲਿਟੀ ਬਾਈ ਹਰਵੇਲ ਦੇ ਕੋਲ ਹਰ ਵਾਰ ਦੀ ਤਰ੍ਹਾਂ ਜਿਹੜੇ ਪਸ਼ੂ ਆ ਦੋਸਤੋ ਵਧੀਆ ਵਧੀਆ ਆਉਂਦੇ ਰਹਿੰਦੇ ਆ, ਤੇ ਤੁਸੀਂ ਸਮੇਂ-ਸਮੇਂ ਨਾਲ ਜਿਹੜਾ ਸੰਪਰਕ ਬਣਾ ਕੇ ਰੱਖ ਸਕਦੇ ਹੋ। ਵਧੇਰੇ ਡਿਟੇਲ ਦੇ ਲਈ ਆਪਾਂ ਚੱਲਦੇ ਹਾਂ ਬਾਈ ਹਰਵੇਲ ਦੇ ਕੋਲ। ਜਿਹੜੀ ਤਰੀਕ ਹੈ ਦੋਸਤੋ, ਅੱਜ ਆਪਾਂ 17 ਜਨਵਰੀ ਨੂੰ ਵੀਡੀਓ ਬਣਾ ਰਹੇ ਹਾਂ ਤੇ ਜਿਹੜਾ ਸਮਾਂ ਹੈਗਾ ਸ਼ਾਮ ਦੇ 6 ਵਜੇ ਆ, ਬਿਲਕੁਲ ਸ਼ਾਮ ਦਾ ਈਵਨਿੰਗ ਟਾਈਮ ਆ। ਤੇ ਹੁਣ ਹਵਾਨੇ ਜਿਹੜੇ ਅਡਰ ਹੈਗੇ ਆ, ਜਿਹੋ ਜੀ ਦੋਸਤੋ ਬਿਲਕੁਲ ਤਿਆਰੀ ਹੈਗੀ ਆ, ਤੁਹਾਨੂੰ ਉਹੋ ਜਿਹੀ ਮਿਲੇਗੀ। ਸੋ ਸਭ ਤੋਂ ਪਹਿਲਾਂ ਵੀਰ ਹਰਵੇਲ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ ਇਸ ਚੈਨਲ ਨੂੰ ਮੇਰੇ ਭੈਣ ਭਰਾ ਦੇਖ ਰਹੇ ਆ, ਉਹਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਬਾਈ ਠੀਕ ਠਾਕ?
ਠੀਕ ਠਾਕ ਵੀਰ ਜੀ। ਤੇ ਹਰਵੇਲ ਬਾਈ, ਮੈਂ ਜਿੱਦਾਂ ਦੱਸਤਾ ਵੀ ਤਕਰੀਬਨ 4 ਨਗ ਤਾਂ ਆਪਣੇ ਕੋਲ ਗਾਵਾਂ ਤੇ ਮੱਝਾਂ ਜਿਹੜੀਆਂ ਸੂਈਆਂ ਸਵਾਈਆਂ ਨੇ।
ਬਾਈ ਆਪਣੇ ਕੋਲੇ ਦੋ ਮੱਝਾਂ ਸੂਈਆਂ ਨੇ, ਦੋ ਗਾਵਾਂ ਸੂਈਆਂ ਨੇ, ਤਾਂ ਇੱਕ ਮੱਝ ਗੱਭਣ ਆ।
ਹਾਂਜੀ। ਹਾਂਜੀ,
ਪੰਜ ਨਗ ਜਿਹੜੇ ਸੇਲ ਵਾਸਤੇ ਇਸ ਟਾਈਮ ਅਵੇਲੇਬਲ।
ਠੀਕ ਹੈ ਜੀ। ਤੇ ਫਿਰ ਕਰੀਏ ਸ਼ੁਰੂ ਪਹਿਲੇ ਨੰਬਰ ਤੇ ਇੱਧਰ ਆਪਣਾ ਵਹਿੜਾਂ ਤੋਂ ਕਰ ਦਈਏ ਜੀ।
ਸੰਧੂ ਸਾਹਿਬ ਜੀ, ਇਹ ਵੈੜ ਆ, ਪਹਿਲੇ ਸੂਏ ਸੂਈ ਆ।
ਹਾਂਜੀ। ਹਾਂਜੀ,
ਕਰੀਬ ਇਹਨੂੰ ਸੂਈ ਨੂੰ ਅੱਜ 16-17 ਦਿਨ ਹੋ ਗਏ ਆ।
ਠੀਕ ਹੈ ਜੀ।
ਤਾਂ ਕਰੀਬ ਇਹਦੀ ਜਿਹੜੀ ਇਸ ਟਾਈਮ ਚਵਾਈ ਚੱਲ ਰਹੀ ਆ ਕੋਈ 13-14 ਲੀਟਰ ਤੇ ਆ, ਤੇ ਬਹੁਤ ਚੰਗੀ ਆ, ਪਿੱਛੇ ਮੇਲ ਕਾਫ।
ਠੀਕ ਹੈ, ਠੀਕ ਹੈ ਜੀ।
ਤੇ ਆਪਾਂ ਇਹਨੂੰ ਖੋਲ ਕੇ ਥੋੜਾ ਦਿਖਾ ਲੈਂਦੇ।
ਹਾਂ ਜ਼ਰੂਰ ਜੀ। ਤੇ ਸੂਆ ਵੀਰ ਦੂਜਾ ਸੂਈ ਹੈ?
ਨਹੀਂ ਜੀ, ਪਹਿਲਾਂ ਬਹੁਤ ਸੋਹਣੀ ਵੱਛੀ ਆ, ਬਹੁਤ ਪਿਆਰੀ।
ਪਹਿਲਣ। ਤੇ ਮਗਰ ਜਿਹੜਾ ਬੱਚਾ, ਠੀਕ ਆ। ਤੇ ਦਿਨ ਕਿੰਨੇ ਦੱਸਿਆ ਸੀ?
ਅੱਜ ਇਹਨੂੰ ਕੁਛ 17-18 ਦਿਨ ਹੋ ਗਏ ਆ।
17-18 ਦਿਨ ਹੋ ਗਿਆ ਸਮਾਂ। ਤੇ ਹਵਾਨਾ ਜਿਹੜਾ ਦੋਸਤੋ ਤੁਸੀਂ ਵੇਖ ਕੇ ਚੈੱਕ ਕਰੋ, ਥਣ ਲੇਵੇ ਦੀ ਬਿਲਕੁਲ ਸਾਫ਼, ਹਵਾਨਾ ਬਿਲਕੁਲ ਤੁਹਾਡੇ ਸਾਹਮਣੇ ਆ ਦੋਸਤੋ। ਤੇ ਕੱਦ ਕਾਠੀ ਦੇ ਵਿੱਚ ਤੁਸੀਂ ਵੈੜ ਵੇਖੋਗੇ ਤੇ ਵਧੀਆ ਚੰਗਾ ਕੱਦ ਕਾਠ ਆ। ਠੀਕ ਹੈ, ਆ ਕਰੋ ਚੈੱਕ ਜੀ। ਥਣਾ ਥੁਣਾ ਦਾ ਵੀ ਗੈਪ ਅੰਤਰ ਪੂਰਾ ਹੈਗਾ। ਤੇ ਪਿੱਛੇ ਵੀਰੇ ਜਿਹੜੀ ਕੋਈ ਨਹੀਂ, ਸੋ ਥਣ ਹਵਾਨਾ ਜਿਹੜਾ ਵੇਖ ਕੇ ਚੈੱਕ ਕਰੋ। ਠੀਕ ਹੈ ਜੀ।
ਡੱਕ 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 ਡੱਕ।
ਹਾਂਜੀ ਹਰਵੇਲ ਵੀਰੇ, ਕੀ ਪ੍ਰਾਈਸ, ਕਿੰਨੀ ਕੁ ਡਿਮਾਂਡ ਰੱਖੀ ਹੋਈ ਹੈ?
ਵੀਰ ਜੀ, ਇਹਦਾ ਜਿਹੜਾ ਲੈਣ ਦੇਣ ਆ ਵੱਛੀ ਦਾ 42,500 ਰੁਪਈਆ ਮੁੱਲ ਆ, ਤੇ ਬਾਕੀ ਉਹਦੇ 'ਚ ਥੋੜਾ ਬਹੁਤਾ ਮਾਨਤਾਨ ਆਪਾਂ ਕਰਾਂਗੇ।
ਹਾਂਜੀ, 42,500 ਦੇ ਵਿੱਚੋਂ।
ਹਾਂਜੀ, ਬਾਕੀ ਵੱਛੀ ਬਹੁਤ ਚੰਗੀ ਆ, ਚੰਗੀ ਬਰੀਡ ਵਾਈਜ਼ ਆ।
ਠੀਕ ਆ, ਠੀਕ ਆ, ਠੀਕ ਆ ਜੀ।
ਇਹਨੂੰ ਯਾਨੀ ਕਿ ਜਿਹੜਾ ਆਪਾਂ ਗੁੱਲ ਕਵਾਂਗੇ, ਥਣ ਸਾਹੀਵਾਲ ਦਾ ਲੱਗਿਆ ਆ, ਬਹੁਤ ਸੋਹਣਾ ਬਾਈ, ਬਹੁਤ ਚੰਗੀ ਚਵਾਈ ਆ
ਮੋਟਾ ਥਣ ਤੇ ਚਵਾਈ ਬਹੁਤ ਚੰਗੀ ਕਰਵਾਉਂਦੀ ਜਿਹੜੀ ਦੋਸਤੋ ਮੋਟੇ ਥਣ ਦੇ ਵਿੱਚ ਹੋਵੇ, ਚਾਹੇ ਵਹਿੜ ਹੋਵੇ ਚਾਹੇ ਮੱਝ। ਤੇ ਬਾਈ ਹੁਣ ਮੌਕੇ ਦਾ ਕਿੰਨਾ ਚਵਾ, ਕਿੰਨਾ ਦੇਣਾ, ਕਿੰਨਾ ਆਪਾਂ ਚਵਾ ਕੇ?
ਬਿਲਕੁਲ। ਆਪਾਂ ਸੰਧੂ ਸਾਹਿਬ 13-14 ਲੀਟਰ ਜਿਹੜਾ ਦੁੱਧ ਚਵਾ ਕੇ ਦੇਵਾਂਗੇ।
ਠੀਕ ਹੈ ਜੀ, ਠੀਕ ਆ, 13-14 ਲੀਟਰ ਹੈ ਜੀ।
ਹਾਂਜੀ, ਬਾਕੀ ਐਨਰਜੀ ਦੇ ਵਿੱਚ ਆ ਬਿਲਕੁਲ, ਲਹੂ ਪੱਤ ਵਾਲੀ ਵੱਛੀ ਆ, ਬਹੁਤ ਪਲੀ।
ਠੀਕ ਹੈ ਜੀ।
ਹਾਂਜੀ,
ਸੋ ਅਗਲੀ ਵਹਿੜ ਜਿਹੜੀ ਆ ਦੋਸਤੋ, ਉਹ ਵੀ ਪਹਿਲਾ ਸੂਆ ਸੂਈ ਹੈ ਲਗਭਗ। ਪੁੱਛਦੇ ਆ ਬਾਈ ਤੋਂ। ਬਾਈ, ਇਹ ਵਹਿੜ ਤਾਂ ਬਿਲਕੁਲ ਵੱਛੀ ਹੈ, ਮੈਨੂੰ ਲੱਗਦਾ ਵੀ ਦੰਦੋਂ ਵੀ ਹਜੇ ਤਕਰੀਬਨ ਦੰਦਾਂ ਦੇ ਵਿੱਚ ਹੀ ਹੋਵੇ ਕੋਈ ਦੋਂਦੀ।
ਦੰਦੋਂ ਸ਼ਾਇਦ ਮੈਂ ਦੇਖੀ ਨਹੀਂ, ਮੇਰੇ ਹਿਸਾਬ ਨਾਲ ਦੁੱਧ ਵਾਲੀਆਂ ਦੰਦੀਆਂ ਹੀ ਹੋਣਗੀਆਂ।
ਠੀਕ ਹੈ।
ਤੇ ਬਾਕੀ ਇਹ ਕੱਲ੍ਹ ਹੀ ਸੂਈ ਆ।
ਇਹ ਕੱਲ ਸੂਈ ਹੈ। ਬੱਚਾ ਕੀ ਆ ਗਿਆ ਨੀਚੇ?
ਬੱਚਾ ਪਿੱਛੇ ਵੱਛੀ ਹੈਗੀ ਜੀ।
ਵੱਛੀ ਆ ਗਈ ਹੈ ਜੀ।
ਹਾਂਜੀ।
ਠੀਕ ਹੈ ਜੀ।
ਤੇ ਚੋਣ ਬਹੁਤ ਵਧੀਆ।
ਠੀਕ ਆ, ਨੀਚੇ ਜਿਹੜਾ ਬੱਚਾ ਦੋਸਤੋ ਵੱਛੀ ਆ ਤੇ ਆਪ ਵੀ ਵੱਛੀ ਹੈ ਜੇ। ਠੀਕ ਹੈ ਜੀ।
ਆਪ ਵੀ ਵੱਛੀ ਹੈ ਬਿਲਕੁਲ।
ਤੇ ਸਿੰਗ ਪ੍ਰੋਪਰ ਤੁਸੀਂ ਵੀਡੀਓ 'ਚ ਦੇਖ ਹੀ ਲੈਣੇ ਆ, ਇੰਨੇ ਨੇ ਸਿੰਗ ਹੈਗੇ ਆ।
ਬਾਕੀ ਇੱਕ ਚੀਜ਼ ਹੈਗੀ ਹੈ, ਚਲੋ ਸਿੰਗ ਬੇਸ਼ੱਕ ਹੈਗੇ ਆ, ਪਰ ਸਿੰਗਾਂ ਦਾ ਕੋਈ ਮਤਲਬ ਠੰਡੀ ਬਿਲਕੁਲ, ਕੋਈ ਉਹ ਨਹੀਂ ਕਿ ਮਾਰਦੀ ਹੈ ਜਾਂ ਕੋਈ।
ਹਾਂਜੀ, ਬਿਲਕੁਲ ਬਿਲਕੁਲ। ਨਹੀਂ, ਪਸ਼ੂ ਸੀਲ ਸਾਊ ਹੁੰਦੇ ਆ ਜੀ।
ਬਿਲਕੁਲ
ਤੇ ਹਵਾਨਾ ਜਿਹੜਾ ਦੋਸਤੋ ਬਿਲਕੁਲ ਆਹ ਵੇਖੋ, ਚੰਗਾ ਸੋਹਣਾ ਲੇਵਾ ਹੈ।
ਬਿਲਕੁਲ, ਤੁਸੀਂ ਦੇਖ ਸਕਦੇ ਜੋ। ਆ ਪਿੱਛੋਂ ਵੀ ਦਿਖਾਓ ਇਹਨਾਂ ਨੂੰ, ਦੇਖੋ ਬਹੁਤ ਵਧੀਆ।
ਠੀਕ ਆ, ਆ ਕਰੋ ਚੈੱਕ ਜੀ।
ਹਾਂਜੀ, ਆਹ ਪਿਛਲੇ ਪਾਸੇ
ਆ ਕਰੋ ਵੀਰ ਜੀ, ਹਰਵੇਲ ਖੋਲ ਹੀ ਲਓ ਇਹਨੂੰ, ਖੋਲ ਕੇ ਦਿਖਾਈ ਦਈਏ।
ਥੋੜਾ ਨਾ ਬੱਚਿਆਂ ਦਾ ਕਰਕੇ ਨਾ ਗਾਵਾਂ
ਤੇ ਬਿਲਕੁਲ ਜਿਹੜੀ ਆ ਦੋਸਤੋ ਵਧੀਆ ਚੰਗੀ ਹਾਈਟ ਦੇ ਵਿੱਚ ਆ।
ਚਾਲੀਆਂ ਪੈਂਦੀਆਂ ਵਾ।
ਤੇ ਸੋ ਚਾਹਵਾਨ ਵੀਰ ਤੁਸੀਂ ਜ਼ਰੂਰ ਸੰਪਰਕ ਕਰ ਸਕਦੇ ਹੋ। ਪਹਿਲਾ ਸੂਆ ਸੂਈ ਆ ਤੇ ਦਿਨ ਕਿੰਨੇ ਕੁ ਦੱਸਿਆ? ਕੱਲ੍ਹ ਹੀ ਨਾ?
ਆਹ ਕੱਲ ਸੂਈ ਹੈ ਜੀ।
ਕੱਲ੍ਹ ਹੀ ਸੂਈ ਜੀ। ਅੱਜ 17 ਨੂੰ ਆਪਾਂ ਵੀਡੀਓ ਬਣਾ ਰਹੇ ਹਾਂ ਦੋਸਤੋ, ਕੱਲ੍ਹ 16 ਜਨਵਰੀ ਨੂੰ ਜਿਹੜੀ ਇਹ ਸੂਈ ਆ। ਤੇ ਹਵਾਨਾ ਜਿਹੜਾ ਬਿਲਕੁਲ ਤੁਸੀਂ ਵੇਖੋ ਐਨ ਪੱਟਾਂ ਦੇ ਵਿਚਕਾਰ ਜਿਹੜਾ ਹਵਾਨਾ ਤੇ ਟਾਇਰ ਲੇਵਾ। ਤਕਰੀਬਨ ਦੁੱਧ ਵੀਰ ਕਿੰਨਾ ਚਵਾ ਦੇਗੀ ਹੁਣ?
ਆਹ ਸੰਧੂ ਮੈਨੂੰ ਚਲੋ ਹੁਣ ਤਾਂ ਆਪਾਂ ਨਹੀਂ ਕੁਛ ਇਹਦਾ ਕਹਿ ਸਕਦੇ, ਹਾਂ ਬੌਲੇ ਦੇ ਵਿੱਚ ਆ।
ਹੁਣ ਬੌਲੇ ਦੇ ਵਿੱਚ ਆ।
ਬਾਕੀ ਵੱਛੀ ਦੁੱਧ ਤਕਰੀਬਨ 11-12 ਲੀਟਰ ਦੀ ਚਵਾਈ ਜਿਹੜੀ ਇਹਨੂੰ ਆਰਾਮ ਨਾਲ ਕਰਾਉਣੀ ਚਾਹੀਦੀ ਆ।
ਠੀਕ ਹੈ ਜੀ।
ਬਹੁਤ ਵਧੀਆ ਤੋਰਾ ਤਾਰਾ, ਬਹੁਤ ਵਧੀਆ, ਬਹੁਤ ਚੰਗੀ।
ਸੋ ਸੋਹਣੀ ਨਿੱਗਰ ਵੱਛੀ ਹੈਗੀ ਆ ਤੇ ਨੀਚੇ ਵੀ ਵੱਛੀ ਆ। ਤੇ ਭਾਈ ਹਰਵੇਲ ਕਿੰਨਾ ਕਹਿੰਦੀ ਡਿਮਾਂਡ ਕਰਦੇ?
ਸੰਧੂ ਸਾਹਿਬ ਜੀ, ਇਹਦਾ 30,500।
ਠੀਕ ਹੈ ਜੀ।
ਹਾਂਜੀ ਬਿਲਕੁਲ,
ਠੀਕ ਆ, 30,500 ਜੀ। ਠੀਕ ਆ। ਸੋ 30,500 ਦੀ ਜਿਹੜੀ ਦੋਸਤੋ ਡਿਮਾਂਡ ਆ। ਠੀਕ ਹੈ ਜੀ। ਬਾਕੀ ਮਾਣ ਤਾਣ ਆਪਦਾ ਕਰਾਉਣਾ ਤੁਸੀਂ ਮੌਕੇ ਤੇ ਕਰਾਉਣਾ, ਜੋ ਵੀ ਹੈਗਾ ਥੋੜਾ ਬਹੁਤਾ ਜਿੰਨੀ ਵੀ ਲੈਸ ਹੋਣੀ ਹੋਈ ਜ਼ਰੂਰ ਹੋ ਜਾਏਗੀ। ਠੀਕ ਆ। ਇੱਕ ਵਾਰੀ ਜਿਹੜੇ ਬੈਕ ਸਾਈਡ ਤੋਂ ਫਿਰ ਤੁਸੀਂ ਹਵਾਨੇ ਦੀ ਸ਼ੇਪ ਜ਼ਰੂਰ ਦੇਖ ਲਓ। ਆਹ ਥਣ ਜੇ, ਥਣ ਥੁਣ ਵੀ ਚੰਗਾ ਹੈਗਾ, ਮੁੱਠੀ ਵਾਲਾ ਥਣ ਆ।
ਬਹੁਤ ਹੀ ਵਧੀਆ, ਉਂਝ ਵੀ ਠੰਡੀ ਆ,
ਕੋਈ ਨਾਰਮਲ ਵੀਰਾਂ ਦੀ ਇੱਕ ਹੁੰਦੀ ਹੈ ਸੋਚ ਵੀ ਕੋਈ ਛੋਟਾ ਥਣ, ਛੋਟਾ ਨਹੀਂ, ਬਿਲਕੁਲ ਮੁੱਠੀ ਵਾਲਾ ਥਣ ਲੱਗਾ।
ਬਹੁਤ ਵਧੀਆ, ਚਵਾਈ ਬਹੁਤ ਵਧੀਆ ਕਰਾਉਂਦੀ।
ਠੀਕ ਆ। ਇਸ ਤੋਂ ਬਾਅਦ ਠੀਕ ਆ, ਇਸ ਤੋਂ ਬਾਅਦ ਤੀਜੇ ਨੰਬਰ ਤੇ ਜਿਹੜੀ ਇੱਕ ਦੋਸਤੋ ਆਪਾਂ ਤੁਹਾਨੂੰ ਮੱਝ ਦਿਖਾਉਣੀ ਆ।
ਬਾਕੀ ਪਲੀ ਆ ਚੰਗੀ। ਇਹ ਸੰਧੂ ਦੂਜੇ ਸੂਏ ਮੱਝ ਆ, ਇਹਨੂੰ ਸੂਈ ਨੂੰ ਅੱਜ ਕਰੀਬ ਤੀਜਾ ਕੁ ਦਿਨ ਆ।
ਠੀਕ ਹੈ ਜੀ।
ਪਿੱਛੇ ਫੀਮੇਲ ਆ, ਕੱਟੀ ਆ, ਚੰਗੀ ਆ ਬਰੀਡ ਵਾਈਜ਼।
ਠੀਕ ਆ, ਠੀਕ ਆ, ਠੀਕ ਆ, ਠੀਕ ਆ। ਨੀਚੇ ਬੱਚਾ ਜਿਹੜਾ ਕੱਟੀ ਆ ਗਈ ਆ।
ਤੇ ਬਿਲਕੁਲ ਨਾੜੂ ਨਾਲ ਆ ਬੱਚੇ ਦਾ, ਦਿਖਾ ਸਕਦੇ ਤੁਸੀਂ।
ਠੀਕ ਹੈ ਜੀ। ਠੀਕ ਹੈ। ਹਵਾਨਾ ਤੁਸੀਂ ਵੇਖ ਕੇ ਚੈੱਕ ਕਰੋ ਜੀ। ਠੀਕ ਹੈ। ਪਿੱਠ ਪੁੱਠੇ ਤੋਂ ਬਿਲਕੁਲ ਵਧੀਆ ਹੈਗੀ ਆ, ਰਾਜੀ ਆ। ਤੇ ਵਜਨ ਵਾਲੀ ਜਿਹੜੀ ਦੋਸਤੋ ਇਹ ਮੱਝ ਆ, ਇਹ ਹੁਣ ਫਿਰ ਬੌਲੇ 'ਚ ਚੱਲ ਰਹੀ ਹੈ।
ਬੋਲੇ ਚ ਬੋਲੇ ਜੀ ਬਿਲਕੁਲ।
ਹਾਂ,
ਬਾਕੀ ਚੋਣ ਬਹੁਤ ਵਧੀਆ, ਜਿੰਨੀ ਵੀ ਚਵਾਈ ਦੀ ਆਪਾਂ ਇਹਦੀ ਤਾਰੀਫ ਕਰ ਲਈਏ ਉਨੀ ਥੋੜੀ।
ਠੀਕ ਹੈ ਜੀ।
ਪਸਮਾ ਬਹੁਤ ਵਧੀਆ, ਥਣ ਬਹੁਤ ਲੰਬਾ ਕਰ ਜਾਂਦੀ ਪਸ਼ੂ ਦੇ।
ਠੀਕ ਆ,
ਬਾਕੀ ਸੀਲ ਸਲਾਕਾ
ਠੀਕ ਹੈ ਜੀ।
ਆ ਕਰੋ ਚੈੱਕ ਜੀ, ਠੀਕ ਆ। ਤੇ ਠੰਡੀ ਧੀਰੀ ਜਿਹੜੀ ਦੋਸਤੋ ਮੱਝ ਆ, ਤਕਰੀਬਨ ਚੁਆਈ ਤੁਸੀਂ ਦੋ ਟਾਈਮ ਜ਼ਰੂਰ ਕਰ ਲਿਓ ਜਿਹੜਾ ਪਸ਼ੂ ਸੂਇਆ ਹੈਗਾ ਖਾਸ ਤੌਰ ਤੇ, ਠੀਕ ਆ। ਤਸੱਲੀ ਆਪਣੀ ਕਰਨ ਤੋਂ ਬਾਅਦ ਬੇਸ਼ੱਕ ਤੁਸੀਂ ਸੌਦਾ ਕਰ ਲਿਓ। ਤੇ ਬਾਕੀ ਐਨੀਮਲ ਆ ਜਿਹੜਾ ਦੋਸਤੋ, ਜਿਹੜੇ ਵੀਰ ਵਪਾਰ ਦਾ ਖਾਸ ਤੌਰ ਤੇ ਕੰਮ ਕਰਦੇ ਆ, ਕੋਈ ਵੀ ਵਪਾਰੀ ਵੀਰ ਆ, ਤਸੱਲੀ ਪੂਰੀ ਚੰਗੀ ਹੁੰਦੀ ਆ। ਨਿਰਖ ਪਰਖ ਕਰਕੇ ਹਵਾਨੇ ਵਾਲੇ ਪਾਸਿਓਂ ਖਾਸ ਤੌਰ ਤੇ ਚੁਆਈ ਵਾਲੇ ਪਾਸਿਓਂ ਬੜੀ ਵਧੀਆ ਚੰਗੀ ਪਰਖ ਕਰਕੇ ਅੱਗੋਂ ਪਸ਼ੂ ਲੈਂਦੇ ਆ। ਤੇ ਇਹਦਾ ਮੁੱਲ ਵੀਰ ਫਿਰ ਕਿੰਨੀ ਕੁ ਡਿਮਾਂਡ ਆ?
ਸੰਧੂ ਸਾਹਿਬ, ਜਿਹੜਾ ਇਹਦਾ ਲੈਣ ਦੇਣ ਮੁੱਲ ਆ 65,500।
65,500।
ਹਾਂਜੀ, ਬਹੁਤ ਸੋਹਣੀ ਝੋਟੀ ਹੈ।
ਠੀਕ ਆ ਦੋਸਤੋ, ਠੀਕ ਆ। ਨੀਚੇ ਕੱਟੀ ਜੇ ਤੇ ਬੌਲੇ ਦੇ ਵਿੱਚ ਚੱਲ ਰਹੀ ਆ, ਠੀਕ ਆ।
ਬਾਕੀ ਸੰਧੂ ਸਾਹਿਬ, ਇਹ ਚਵਾਈ ਚਲੋ ਬਾਕੀ ਜਿਹੜੇ ਹਿਸਾਬ ਨਾਲ ਬੌਲਾ ਵਾ ਜਾਂ ਜੋ ਵੀ ਹੈ, ਜਿਸ ਹਿਸਾਬ ਨਾਲ ਆਪਾਂ ਨੂੰ ਜਿੰਨਾ ਕੁ ਪਰਮਾਤਮਾ ਨੇ ਬਖਸ਼ਿਆ ਨਰਕ ਪਰਖ ਕਰਨ ਵਾਸਤੇ, ਕਰੀਬ 11-12 ਲੀਟਰ ਦੀ ਚਵਾਈ ਆਰਾਮ ਨਾਲ ਕਰਾਊ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ,
11-12 ਲੀਟਰ ਦੀ ਵੀਰ ਕਹਿੰਦਾ ਵੀ ਚੁਆਈ ਨਾਰਮਲ ਹੈ, ਕਰਵਾ ਦੇਗੀ। ਬਾਕੀ ਜਿਹੜਾ ਬਹਿਣੀ ਵਾਲੇ ਪਾਸੇ ਤੋਂ ਤੁਸੀਂ ਥਣਾਂ ਦੀ ਕੁਆਲਿਟੀ ਦੇਖ ਲਓ ਜੀ, ਠੀਕ ਆ। ਚੰਗਾ ਸੋਹਣਾ ਥਣ ਤੇ ਆਹ ਵੇਖੋ, ਠੀਕ ਆ। ਇਸ ਤੋਂ ਬਾਅਦ
ਬਾਕੀ ਹੁਣ ਇਹ ਥੱਲੇ 7 7.5 ਲੀਟਰ ਜਿਹੜਾ ਬੌਲਾ ਵਾ ਇਸ ਟਾਈਮ।
ਠੀਕ ਹੈ ਜੀ, ਆਹ ਫੇਸ ਦੀ ਕੁਆਲਿਟੀ ਦੇਖ ਲਓ ਜੀ, ਚੰਗਾ ਵਧੀਆ ਸਿੰਗ ਸੁੰਗਾ, ਮੂੰਹ ਮੱਥੇ ਦੀ ਵਧੀਆ। ਤੇ ਸੋ ਬਾਈ ਹਰਵੇਲ, ਇੱਕ ਹੁਣ ਆਪਣੇ ਕੋਲ ਜਿਹੜੀ ਚੌਥੇ ਨੰਬਰ ਤੇ ਵੀਰ, ਇਹ ਵੀ ਮੱਝ ਸੂਈ ਹੈ ਜੀ।
ਇਹ ਸੰਧੂ ਸਾਹਿਬ, ਇਹ ਸੂਈ ਆ ਤੀਜੇ ਸੂਏ ਆ, ਨੀਲੀ ਦਾ ਪੱਖ ਰੱਖਦੀ ਹੈ।
ਜੀ
ਤਾਂ ਬਿਲਕੁਲ ਆਪਾਂ ਪਾਕਿਸਤਾਨੀ ਨੀਲੀ ਜਿਸ ਤਰ੍ਹਾਂ ਹੁੰਦੀਆਂ ਵਾ, ਅੱਖ ਬਿੱਲੀ ਆ, ਬਹੁਤ ਸੋਹਣੀ।
ਬਿਲਕੁਲ ਬਿਲਕੁਲ ਬਿਲਕੁਲ।
ਅੱਗੇ ਆਪਾਂ ਬੱਚੇ ਲੈਣੇ ਹੋਣਗੇ ਆਰਾਮ ਨਾਲ ਲੈ ਸਕਦੇ ਆ ਇਹਦੇ ਤੋਂ।
ਮੱਥਾ ਬੱਲਾ ਦੋਸਤੋ, ਅੱਖ ਬਿੱਲੀ ਆ, ਠੀਕ ਆ।
ਨੀਲੀ ਦੇ ਪਿੱਛੇ ਮੇਲ ਕਾਫ ਆ।
ਤੇ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ ਜੀ?
ਅੱਜ ਸੰਧੂ ਸਾਹਿਬ ਇਹਨੂੰ 5-6 ਦਿਨ ਹੋ ਗਏ ਆ ਤੇ ਇਹਦੇ ਥੱਲੇ ਵੀ 7-8 ਲੀਟਰ ਜਿਹੜਾ ਬੌਲੇ ਤੋਂ ਬਾਹਰ ਆਈ ਹੈ ਥੋੜੀ ਜਿਹੀ।
5-6 ਦਿਨ, ਠੀਕ ਹੈ ਜੀ, ਠੀਕ ਹੈ। 5-6 ਦਿਨ ਦਾ ਜਿਹੜਾ ਸਮਾਂ ਹੈਗਾ ਉਹ ਹੋ ਗਿਆ ਦੋਸਤੋ, ਠੀਕ ਆ।
ਨਾੜੂ ਨਾਲ ਆ ਬੱਚੇ ਦੇ।
ਨਾੜੂ ਬੱਚੇ ਦੇ ਨਾਲ ਆ। ਤੇ ਇਹ ਮੇਲ ਹੀ ਹੈ ਨਾ ਜੀ?
ਹਾਂਜੀ, ਇਹ ਮੇਲ ਆ ਜੀ।
ਇਹ ਮੇਲ ਆ। ਤੇ ਮੱਝ ਪ੍ਰੋਪਰ ਆਪਾਂ ਵੀਰ ਦਿਖਾਈਏ, ਇਹਨੂੰ ਬਾਹਰ ਕੱਢੀਏ। ਤੇ ਸੂਆ ਦੂਜਾ ਹੀ ਸੂਈ ਹੈ ਜੀ?
ਨਹੀਂ, ਤੀਜਾ ਜੀ।
ਤੀਜਾ ਸੂਆ। ਅੱਖ ਜਿਹੜੀ ਆ ਦੋਸਤੋ ਬਿੱਲੀ ਮਣਕੀ ਅੱਖ ਆ ਤੇ ਨੀਲੀ ਟੱਚ ਹੈਗਾ।
ਪੂਛ ਤੋਂ ਤਾਂ ਲੰਡੀ ਆ।
ਪੂਛੋਂ ਲੰਡੀ ਆ, ਜ਼ਰੂਰ ਤੁਸੀਂ ਜਿਹੜਾ ਵੀਡੀਓ 'ਚ ਦੇਖ ਹੀ ਲੈਣਾ।
ਬਾਕੀ ਸੰਧੂ ਸਾਹਿਬ, ਮੇਨ ਮੁੱਦਾ ਤਾਂ ਦੁੱਧ ਨਾਲ ਹੀ ਹੁੰਦਾ। ਇੱਕ ਕੋਈ ਵੀ ਐਕਸੀਡੈਂਟ ਹਾਦਸਾ ਹੋ ਜਾਣਾ ਜਾਂ ਪੂਛ ਵੱਢੀ ਜਾਣੀ, ਉਹ ਤਾਂ ਪਤਾ ਨਹੀਂ ਚੱਲਦਾ ਕਦੋਂ ਕਿਹੜੇ ਪਸ਼ੂ ਨਾਲ ਕੀ ਹੋ ਜਾਣਾ।
ਬਿਲਕੁਲ ਜੀ। ਸੋ ਥਣ ਥੁਣ ਦੀ ਕੁਆਲਿਟੀ ਹੈ, ਵੇਖ ਕੇ ਚੈੱਕ ਕਰੋ। ਚੰਗਾ ਸੋਹਣਾ ਜਿਹੜਾ ਥਣ ਲੇਵਾ ਦੋਸਤੋ ਮੱਝ ਦੇ ਲੱਗਾ ਹੈਗਾ। ਤਕਰੀਬਨ ਹੁਣ ਬਈ ਹੁਣ ਤਕਰੀਬਨ ਬੌਲੇ ਦੇ ਵਿੱਚ ਆ, ਕਿੰਨਾ ਕੁ ਚਵਾਈ ਆ ਦੋ ਟਾਈਮ ਦੀ?
ਬੌਲੇ ਚੋਂ ਹਾਂ ਤੇ ਕਰੀਬ 7-8 ਲੀਟਰ ਜਿਹੜਾ ਚੁਆਈ ਇਸ ਟਾਈਮ ਚੱਲ ਰਹੀ ਇਹਦੀ, ਤਾਂ 10-11 ਲੀਟਰ ਦੀ ਚੁਆਈ ਆਰਾਮ ਨਾਲ ਕਰਾਊਗੀ।
7-8 ਲੀਟਰ ਹੈ। ਠੀਕ ਹੈ ਜੀ,
ਹਾਂਜੀ, ਬਾਕੀ ਚੋਣ ਬਹੁਤ ਵਧੀਆ।
ਠੀਕ ਹੈ।
ਸੋ ਹੁਣ ਮੌਕੇ ਦਾ ਜਿਹੜਾ ਦੋਸਤੋ ਬੌਲੇ ਦੇ ਵਿੱਚ ਜੇ 7-8 ਲੀਟਰ ਚੰਗਾ ਜੀ, ਤੇ ਚੁਵਾਈ ਆ ਜਿਹੜੀ 10 ਤੋਂ ਪਲੱਸ 11, 10 11 ਜਿਹੜੀ ਆ ਦੋਸਤੋ ਨਾਰਮਲ ਕਰਵਾ ਦੂਗੀ।
ਆਰਾਮ ਨਾਲ। ਬਾਕੀ ਸੰਧੂ ਸਾਹਿਬ, ਰੇਟ ਬਹੁਤ ਜਾਇਜ਼ ਆ, ਵਾਜਬ ਰੇਟ ਆ ਦੋਵਾਂ ਮੱਝਾਂ ਦੇ ਤਕਰੀਬਨ।
ਹਾਂਜੀ, ਕਿੰਨਾ ਮੁੱਲ ਵੀਰ ਕਰਤਾ ਫਿਰ ਇਹਦਾ ਨੀਲੀ ਦਾ?
ਸੰਧੂ ਸਾਹਿਬ ਜੀ, ਇਹਦਾ 55,500।
55,500।
ਹਾਂਜੀ।
ਠੀਕ ਆ, ਬਾਕੀ ਚਵਾਈ ਚੁਈ ਵੀਰ ਇੱਕ ਨੰਬਰ ਹੈ ਨਾ?
ਚਵਾਈ ਬਹੁਤ ਵਧੀਆ, ਚਵਾਈ ਕਿਲੋ ਆਪਣਾ ਸੰਧੂ ਸਾਹਿਬ ਪਰਮਾਤਮਾ ਦੀ ਮਿਹਰ, ਕੋਈ ਵੀ ਪਸ਼ੂ ਨਹੀਂ ਮਾੜਾ।
ਠੀਕ ਆ।
ਹਾਂਜੀ।
ਚਵਾਈ ਦੀ ਜਿਹੜੀ ਆ ਦੋਸਤੋ ਮੇਨ ਮਾਇਨੇ ਰੱਖਦੀ ਹੈ ਵੀ ਚਵਾਈ ਖਾਸ ਤੌਰ ਤੇ ਚੰਗੀ ਲੱਗੀ ਹੋਣੀ ਚਾਹੀਦੀ ਪਸ਼ੂ ਨੂੰ। ਕਿਲੋ ਖੰਡ ਅੱਧੇ ਕਿਲੋ ਦੁੱਧ ਦਾ ਜਿਹੜਾ ਘਾਟਾ ਵਾਧਾ ਹੋ ਜਾਵੇ ਕੋਈ ਗੱਲ ਨਹੀਂ ਕਿ, ਬਾਕੀ ਚਵਾਈ ਬੈਸਟ ਹੋਣੀ ਚਾਹੀਦੀ ਆ। ਠੀਕ ਆ, ਚਵਾਈ ਚੰਗੀ ਲੱਗੀ ਆ, ਤੁਸੀਂ ਦੁੱਧ ਵੀ ਜਿਹੜਾ ਆਪਦੀ ਖੁਰਾਕ ਪਾ ਕੇ ਸੇਵਾ ਕਰਕੇ ਵਧੇਰੇ ਆ ਉਹ ਵਧਾ ਸਕਦੇ ਹੋ। ਤੇ ਹਾਂਜੀ,
ਬਾਕੀ ਜੇ ਚਵਾਈ ਮਾੜੀ ਆ ਤਾਂ ਫਿਰ ਉਹਦੇ ਵਿੱਚ ਕੁਛ ਨਹੀਂ ਆਪਾਂ ਕਹਿ ਸਕਦੇ।
ਬਿਲਕੁਲ ਬਿਲਕੁਲ। ਤੇ ਆਹ ਜਿਹੜੇ ਦੋਸਤੋ ਚਾਰ ਐਨੀਮਲ ਸੀਗੇ, ਇਸ ਤੋਂ ਇਲਾਵਾ ਬਾਈ ਹਰਵੇਲ ਉਹ ਵੀ ਵਿਕਾਊ ਆ ਮੱਝ ਟੁੱਕੀ ਜਿਹੜੀ?
ਸੰਧੂ ਸਾਹਿਬ, ਹੈ ਤਾਂ ਵਿਕਾਊ ਆ ਮੱਝ।
ਹਾਂਜੀ,
ਮੇਰਾ ਇਰਾਦਾ ਕਿ ਸੂ ਪਵੇ ਤਾਂ ਫੇਰ ਥੋੜਾ ਜਿਹਾ ਆਪਾਂ ਇਹਦੀ ਵੀਡੀਓ ਪਾਈਏ। ਬਾਕੀ ਹੈ ਅਵੇਲੇਬਲ ਆ, ਵਿਕਾਊ ਹੀ ਆ, ਤੇ ਬਾਕੀ ਆਪਾਂ ਦਿਖਾ ਦਿੰਦੇ ਆ।
ਠੀਕ ਆ, ਠੀਕ ਆ। ਮੱਝ ਦੋਸਤੋ ਵਿਕਾਊ ਆ, ਵੀਰ ਉਹਨਾਂ ਦੀ ਤਮੰਨਾ ਇੱਛਾ ਹੈ ਵੀ ਸੂਣ ਤੋਂ ਬਾਅਦ ਵੇਚ ਗਏ ਤਾਂ ਜੋ ਤਸੱਲੀ ਹੋ ਸਕੇ।
ਸੰਧੂ ਸਾਹਿਬ ਜੀ, ਇਹ ਆਪਣੇ ਪਰਿਵਾਰ ਤੋਂ ਆਪਾਂ ਮੱਝ ਖਰੀਦੀ ਆ, ਆਪਣੇ ਘਰ ਵਿੱਚ ਚਵਾਈ ਆ, ਤੇ ਕਰੀਬ ਜਿਹੜੀ ਇਹਦੀ ਚਵਾਈ ਆ 14-15 ਲੀਟਰ 13 ਜਿਹੜੀ ਆਰਾਮ ਨਾਲ ਜਿਹੜੀ ਇਹ ਕਰਾਉਂਦੀ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਹਾਂ, 14 ਤੱਕ ਵੀ ਉਹਨਾਂ ਦੇ ਮੁਤਾਬਕ ਜਿਹੜੀ ਇਹ ਚਵਾਈ ਇਹਨੇ ਕਰਾਈ ਆ।
ਠੀਕ ਆ।
ਬਾਕੀ ਤੁਸੀਂ ਦੇਖ ਸਕਦੇ ਹੋ, ਹਜੇ ਰਹਿੰਦੀ ਆ 2-3 ਤਰੀਕ ਨੂੰ।
ਸੋ ਵੱਡੇ ਹਵਾਨੇ ਦੇ ਵਿੱਚ ਆ ਦੋਸਤੋ, ਤਕਰੀਬਨ ਜਿੱਦਾਂ ਵੀਰ ਨੇ ਕਿਹਾ ਵੀ ਪਿੱਛੋਂ ਜਿੱਥੋਂ ਵੀ ਲੈ ਕੇ ਆਏ ਨੇ ਵੀ 13-14 ਲੀਟਰ ਦੀ ਉਹਨਾਂ ਨੇ ਘਰ ਵਾਲਿਆਂ ਨੇ ਕਿਹਾ ਹੈ। ਠੀਕ ਆ। ਬਾਕੀ ਜਿਹੜੇ ਜੱਜਮੈਂਟ ਆ ਤੁਸੀਂ ਅੰਦਾਜ਼ਾ ਸਹੀ ਜੇ ਲਗਾ ਸਕਦੇ ਜੇ ਵੀ ਐਨੀਮਲ ਜਿਹੜਾ ਹੈਗਾ ਦੋਸਤੋ ਹਵਾਨੇ ਤੋਂ, ਦਿੱਖ ਤੋਂ, ਪਛਾਣ ਤੇ ਵਕਾਲੇ ਤੋਂ ਪਤਾ ਲੱਗ ਜਾਂਦਾ ਵੀ ਕਿੰਨੇ ਕੁ ਕਰਤੂਤ ਦਾ ਮਾਲਕ ਹੋਵੇਗਾ, ਕਿੰਨੀ ਕੁ ਮਿਲਕਿੰਗ ਜਿਹੜੀ ਕਰਵਾ ਸਕਦਾ। ਵੱਡੇ ਆਰਡਰ ਦੇ ਵਿੱਚ ਆ। ਬਾਕੀ ਤਮੰਨਾ ਇੱਛਾ ਮੈਂ ਪਹਿਲਾਂ ਜ਼ਿਕਰ ਕਰਤਾ ਵੀਰ ਦੀ ਇਹ ਆ।
ਬਹੁਤ ਸੋਹਣੀ ਆ ਝੋਟੀ। ਤੀਜੇ ਸੂਏ ਸੰਧੂ ਸਾਹਿਬ ਇਹਨੇ ਸੂਣਾ ਹੁਣ, ਘਰੋਂ ਆਪਣੇ ਮੱਝ ਆਈ ਆ।
ਠੀਕ ਆ ਜੀ,
ਤੇ ਬਾਕੀ ਕੋਈ ਗੱਲ ਨਹੀਂ, ਭੈਣ ਭਰਾ ਕੰਟੈਕਟ ਕਰ ਸਕਦੇ ਆਪਣੇ ਨਾਲ, ਸੇਲ ਵਾਸਤੇ ਹੀ ਹੈ।
ਠੀਕ ਹੈ ਜੀ, ਠੀਕ ਆ। ਬਾਕੀ ਠੀਕ ਹੈ ਜੀ, ਸੇਲ ਦੇ ਲਈ ਜਿਹੜੀ ਦੋਸਤੋ ਅਵੇਲੇਬਲ ਆ ਵੀਰ ਨੇ ਕਿਹਾ।
ਤੇ ਬਾਕੀ ਤਿੱਪਣ ਬਹੁਤ ਵਧੀਆ, ਚਵਾਈ ਇੱਕ ਨੰਬਰ ਆ ਦੀ।
ਸੂਆ ਬਾਈ ਤੀਜਾ ਹੋਵੇਗਾ ਜਾਂ ਤੀਜਾ ਸੂਣਾ?
ਤੇ ਆ ਤੀਜਾ ਸੂਣਾ ਜੀ ਇਹਨੇ। ਬਿਲਕੁਲ ਜੀ।
ਠੀਕ ਆ। ਵੱਡੇ ਹਵਾਨੇ ਦੀ ਆ ਦੋਸਤੋ, ਜਿਹੜੇ ਵੀ ਇੱਛਾ ਰੱਖਦੇ ਆ ਵੀ ਤਕਰੀਬਨ 12 13 13 ਪਲੱਸ ਵਾਲੀ ਮੱਝ ਖਰੀਦਣ ਦੀ, ਤਾਂ ਤੁਸੀਂ ਵਿਸ਼ੇਸ਼ ਤੌਰ ਤੇ ਜਿਹੜਾ ਤੁਸੀਂ ਸੰਪਰਕ ਕਰ ਸਕਦੇ ਹੋ। ਬਟ ਜਿਹੜੀ ਸਲਾਹ ਵੀਰ ਦੀ ਹੈਗੀ, ਇੱਛਾ ਹੈ ਵੀ ਚਲੋ ਸੂ ਲੈ ਜਾਂਦੇ ਪਸ਼ੂ ਨੂੰ, ਸੂ ਲੈਣ ਤੋਂ ਬਾਅਦ ਤਸੱਲੀ ਹੋ ਜਾਊਗੀ, ਨਾਲੇ ਚਵਾਈ ਹੋ ਜਾਊਗੀ, ਤੁਸੀਂ ਵੀ ਸੈਟੀਸਫਾਈ ਹੋ ਜਾਓਗੇ। ਠੀਕ ਆ ਬਾਈ ਹਰਵੇਲ?
ਬਾਕੀ ਬਿਲਕੁਲ ਸੰਧੂ ਸਾਹਿਬ, ਬਾਕੀ ਜੇ ਕਿਸੇ ਨੇ ਕੰਟੈਕਟ ਕਰਨਾ ਕਰ ਸਕਦੇ, ਇਹਦੇ ਬਾਰੇ ਵੀ ਗੱਲ ਕਰ ਸਕਦੇ ਆ।
ਹਾਂ ਜ਼ਰੂਰ ਜੀ, ਚਲੋ ਆਪੋ ਆਪਣੀ ਇੱਛਾ ਹੈ ਜੀ, ਉਹ ਕਿਸੇ ਦੀ ਜੇ ਇੱਛਾ ਹੋਈ ਤੇ ਕੋਈ ਪਹਿਲਾਂ ਵੀ ਵੀਰ ਇਹਨੂੰ ਲੈ ਕੇ ਜਾਣਾ ਚਾਹੁੰਦਾ।
ਹਾਂਜੀ। ਬਾਕੀ ਕੋਈ ਵੀ ਪ੍ਰੋਬਲਮ ਨਹੀਂ ਹੈ, ਬਿਲਕੁਲ ਸਾਫ ਸੁਥਰੀ ਮੱਝ ਆ, ਤਾਂ ਚੋਣ ਬਹੁਤ ਵਧੀਆ, ਬਹੁਤ ਵਧੀਆ ਚਵਾਈ ਹੈ।
ਹਾਂਜੀ,
ਬਾਕੀ ਹਵਾਨਾ ਤੁਸੀਂ ਦਿਖਾ ਸਕਦੇ ਹੋ, ਥੱਲੇ ਪੰਡਾ ਪਾਈ ਫਿਰਦੀ ਹੈ।
ਹਾਂ ਆਹ ਵੇਖੋ ਦੋਸਤੋ, ਚੰਗਾ ਸੋਹਣਾ ਜਿਹੜਾ ਹਵਾਨਾ ਬਣਾ ਕੇ ਤਿਆਰ ਕੀਤਾ। ਹਜੇ ਦਿਨ ਤਕਰੀਬਨ ਦਿਨ ਹਜੇ ਲੈ ਵੀ ਜਾਓ।
ਸੰਧੂ ਸਾਹਿਬ, ਇਹਦੇ 22 ਨੂੰ ਦਿਨ ਪੂਰੇ ਹੋ ਰਹੇ ਆ।
ਹਾਂ
22 ਤਰੀਕ ਨੂੰ ਲਿਖਤੀ ਤੌਰ ਤੇ ਇਹਦੇ ਜਿਹੜੇ ਦਿਨ ਆ ਪੂਰੇ ਹੋਣੇ ਆ।
ਠੀਕ ਹੈ ਜੀ। ਬਾਕੀ ਫੇਸ ਤੋਂ ਜਿਹੜੀ ਆ ਤੁਸੀਂ ਇਹ ਵੀ ਦੇਖ ਲਓ ਚੰਗੀ ਤਰ੍ਹਾਂ।
ਬਹੁਤ ਚੰਗੀ ਝੋਟੀ ਹੈ,
ਠੀਕ ਹੈ ਜੀ, ਫੇਸ ਫੂਸ ਵੀ ਚੰਗਾ ਤੇ ਵਜਨ ਵਾਲੀ ਹੈਗਾ, ਪਰ ਵਜਨਦਾਰ ਹੈ ਜਿਹੜੀ ਮੱਝ ਵੀ, ਪੂਰੀ ਗੱਲ ਕਰੀਏ ਵੀ ਵਜਨ ਵਾਲੀ ਆ।
ਬਹੁਤ ਸੋਹਣੀ ਹੈ।
ਠੀਕ ਆ। ਆਹ ਜਿਹੜਾ ਮੂੰਹ ਮੱਥੇ ਤੋਂ ਇੱਕ ਵਾਰੀ ਤੁਸੀਂ ਫੇਸ ਦੀ ਕੁਆਲਿਟੀ ਵੀ ਵੇਖ ਲਓ।
ਠੀਕ ਆ। ਬਾਕੀ ਐਨੀਮਲ ਜਿਹੜਾ ਹੈਗਾ ਟੋਟਲ ਮੱਝ ਜਿਹੜੀ ਆ ਦੁੱਧ ਵਾਲੀ ਆ। ਤੇ ਬਾਈ ਹਰਵੇਲ ਦੀ ਕੀਮਤ ਫਿਰ ਫੋਨ ਤੇ?
ਹਾਂ, ਕੀਮਤ ਸੰਧੂ ਸਾਹਿਬ ਆਪਾਂ ਕਿਉਂਕਿ ਜੇ ਤਾਂ ਵੈਸੇ ਵੀ ਚਲੋ ਆਪਾਂ ਫੋਨ ਤੇ ਗੱਲ ਕਰ ਲਾਂਗੇ।
ਹਾਂਜੀ।
ਬਾਕੀ ਜੇ ਸੂ ਪਵੀ ਤਾਂ ਆਪਾਂ ਮਤਲਬ ਜੇ ਆਪਣੇ ਕੋਲੇ ਸੂ ਪੈਂਦੀ ਆ ਫਿਰ ਹੀ ਆਪਾਂ ਇਹਦਾ ਰੇਟ ਰੱਖਾਂਗੇ, ਜੇ ਇੱਦਾਂ ਹੋ ਜਾਂਦੀ ਆ ਤਾਂ ਵੀ ਆਪਾਂ ਫੋਨ ਤੇ ਹੀ ਗੱਲ ਕਰ ਲਾਂਗੇ।
ਬਾਕੀ ਰੇਟ ਖਾਸ ਤੌਰ ਤੇ ਫੋਨ ਤੇ ਹੋ ਜਾਏਗਾ।
ਹਾਂ, ਫੋਨ ਤੇ ਹੋ ਜਾਊਗਾ ਜੀ, ਕਿਉਂਕਿ ਹਜੇ ਪਤਾ ਨਹੀਂ ਨਾ ਕਿ ਸੂਣ ਤੋਂ ਬਾਅਦ ਆ ਵਿਕੇ ਜਾਂ ਜਿਸ ਤਰ੍ਹਾਂ ਵੀ ਹੁਣ ਵਿਕੇ।
ਠੀਕ ਆ। ਹਾਂਜੀ।
ਆਪਾਂ ਚਲੋ ਜਿਸ ਤਰ੍ਹਾਂ ਦਾ ਵੀ ਭੈਣ ਭਰਾ ਦੀ ਡਿਮਾਂਡ ਹੋਊਗੀ ਜਾਂ ਜਿਸ ਤਰ੍ਹਾਂ ਦੇ ਵੀ ਕਾਲ ਆਉਂਦੇ ਆ, ਆਪਾਂ ਗੱਲਬਾਤ ਕਰ
ਠੀਕ ਹੈ ਜੀ। ਠੀਕ ਆ। ਤੇ ਹਰਵੇਲ ਵੀਰ ਇੱਕ ਮੋਬਾਈਲ ਨੰਬਰ ਵੀ ਆਪਣੇ ਜ਼ਰੂਰ ਦੱਸ ਦਿਓ।
99063828025, 9906382025।
ਠੀਕ ਆ। ਸੋ ਦੋਸਤੋ ਇਹ ਸਨ ਵੀਰ ਹਰਵੇਲ, ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਦੋ ਵਹਿੜਾਂ ਦਿਖਾਈਆਂ ਨੇ। ਵਹਿੜਾਂ ਵੀ ਜਿਹੜੀਆਂ ਦੋਸਤੋ ਖੂਬੀ ਵਾਲੀਆਂ ਵਹਿੜਾਂ ਨੇ, ਚੰਗੀਆਂ ਨੇ। ਰੇਟ ਭਾਅ ਬਾਜ਼ਾਰ ਨੂੰ ਵੇਖੀਏ ਤੇ ਬਿਲਕੁਲ ਜਿਹੜੀਆਂ ਜਾਇਜ਼ ਵਹਿੜਾਂ ਨੇ। ਬਾਕੀ ਚਵਾਈ ਤਸੱਲੀ ਤੁਸੀਂ ਕਰਨੀ ਆ, ਦੋ ਟਾਈਮ ਤਿੰਨ ਟਾਈਮ, ਦੂਰੋਂ ਨੇੜਿਓਂ ਆਣ ਕੇ ਘਰ ਜ਼ਰੂਰ ਕਰ ਲਿਓ।
ਬਾਕੀ ਤੁਹਾਨੂੰ ਤਾਂ ਆਨਲਾਈਨ ਵੀ ਮੰਗਵਾ ਸਕਦੇ ਆ, ਬਾਕੀ ਤਸੱਲੀ ਆਪਣੀ ਆ ਬਿਲਕੁਲ ਹੋਈ ਆ।
ਠੀਕ ਹੈ ਜੀ। ਸੋ ਬਾਕੀ ਦੋਸਤੋ
ਬਾਕੀ ਭੈਣ ਭਰਾ ਆ ਕੇ ਦੋ ਟਾਈਮ ਤਿੰਨ ਟਾਈਮ ਆਪਣੀ ਤਸੱਲੀ ਵੀ ਕਰ ਸਕਦੇ ਆ, ਕੋਈ ਨੋ ਡਾਊਟ, ਹਾਂ ਕੋਈ ਸ਼ੱਕ ਨਹੀਂ ਆਪਾਂ ਨੂੰ।
ਹਾਂ ਠੀਕ ਆ। ਬਾਕੀ ਦੋਸਤੋ ਵੀਰ ਜਿਹੜੇ ਵੀ ਓਨਰ ਹੁੰਦੇ ਆ, ਭਾਵੇਂ ਹਰਵੇਲ ਬਾਈ ਆ ਚਾਹੇ ਹੋਰ ਕੋਈ ਵੀਰ ਆ, ਬਾਕੀ ਤੁਹਾਡੀ ਰਿਸਪੌਂਸਿਬਿਲਟੀ ਆ, ਤੁਹਾਡੀ ਜ਼ਿੰਮੇਵਾਰੀ ਆ। ਅੱਗੋਂ ਬਾਈ ਹਰਵੇਲ ਦੀ ਜ਼ਿੰਮੇਵਾਰੀ ਆ ਦੇ ਲੈ ਦੀ। ਆਨਲਾਈਨ ਸੌਦਾ ਵੀ ਤੁਸੀਂ ਕਰ ਸਕਦੇ ਜੀ। ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।